ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਕੁਲਵਿੰਦਰ ਕੌਰ ਜੀ, ਅੱਜ ਸਾਰੇ ਕਿਸਾਨਾਂ ਦੀਆਂ ਧੀਆਂ ਤੇ ਬੇਟੀਆਂ ਤੇ ਪੰਜਾਬ ਦੀਆਂ ਬੇਟੀਆਂ ਤੈਨੂੰ ਸਲੂਟ ਕਰਦੀਆਂ। Proud of you. ਤੂੰ ਉਹ ਕੰਮ ਕੀਤਾ ਹੈ, ਇੱਕ ਟਕੇ ਟਕੇ ਨੂੰ ਵਿਕਣ ਵਾਲੀ ਇਹਨੂੰ ਰਣੌਤ ਨੂੰ ਦੱਸ ਦਿੱਤਾ ਹੈ ਕਿ ਤੁਸੀਂ ਟਕੇ ਟਕੇ ਲਈ ਜਿਸਮ ਫਰੋਸ਼ੀ ਕਰਨ ਵਾਲੀ ਹੈ। ਅਸੀਂ ਮਾਈ ਭਾਗੋ ਦੀਆਂ ਤੇ ਬੀਬੀ ਸ਼ਰਨ ਕੌਰ ਦੀਆਂ ਵਾਰਸਾਂ, ਇਹ ਤੁਸੀਂ ਟਕੇ ਟਕੇ ਨੂੰ ਵਿਕਦੀਆਂ ਜੇ। ਅੱਜ ਸ਼ਹੀਦ ਭਾਈ ਊਧਮ ਸਿੰਘ ਦਾ ਇਤਿਹਾਸ ਦੁਹਰਾਇਆ ਹੈ। ਇੱਕ ਤੂੰ ਚਪੇੜ ਨਹੀਂ ਮਾਰੀ, ਔਕਾਤ ਦੱਸੀ ਆ ਭਾਰਤ ਦੇ ਲੋਕਾਂ ਨੂੰ ਜਿਹੜੇ ਧੀਆਂ ਭੈਣਾਂ ਉੱਤੇ ਗਲਤ ਸਵਾਲ ਕਰਦੇ ਨੇ। ਤੂੰ ਪੰਜਾਬ ਦੀ ਉਹ ਹਰ ਕਿਸਾਨ ਦੀ ਬੇਟੀ ਤੇ ਧੀ ਦੇ ਅੱਜ ਦਿਲ ਜਿੱਤਿਆ, ਤੈਨੂੰ ਸਲੂਟ ਆ। ਪਰ ਇੱਕ ਮੇਰੀ ਤੁੱਛ ਜਿਹੀ ਭੇਟਾ ਹੈ, 5 ਲੱਖ ਰੁਪਈਆ। ਇਹ ਮੈਂ ਤੈਨੂੰ ਇਹ ਨਹੀਂ ਵੀ ਕੋਈ ਜੋ ਤੂੰ ਕੀਤਾ ਇਹਦੀ ਕੀਮਤ ਨਹੀਂ, ਇੱਕ ਮੈਂ ਸ਼ਰਧਾ ਦੇ ਨਾਲ ਇਹ ਤੈਨੂੰ ਭੇਟਾ ਕਰ ਰਿਹਾ, ਇਹ ਜ਼ਰੂਰ ਪ੍ਰਵਾਨ ਕਰ ਲਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਜੇਪੀ ਦੀ ਮੂੰਹ ਫੁੱਟ mp, ਜੋ ਕਿ ਹਮੇਸ਼ਾ ਹੀ ਅੱਗ ਲਗਾਊ ਅਤੇ ਆਪਸੀ ਭਾਈਚਾਰੇ ਦੇ ਵਿੱਚ ਫੁੱਟ ਪਵਾਉਣ ਵਾਲੇ ਬਿਆਨ ਕਰਦੀ ਰਹਿੰਦੀ ਹੈ, ਉਸ ਦੇ ਚੰਡੀਗੜ੍ਹ ਏਅਰਪੋਰਟ ਤੇ ਥੱਪੜ ਮਾਰਨ ਕਰਕੇ ਚਰਚਾ ਦੇ ਵਿੱਚ ਆਈ CISF ਦੀ ਜਵਾਨ ਕੁਲਵਿੰਦਰ ਕੌਰ ਨੂੰ ਹੁਣ ਇੱਕ ਸਿੰਘ ਵੱਲੋਂ 5 ਲੱਖ ਰੁਪਏ ਇਨਾਮ ਦੇਣ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਕੁਲਵਿੰਦਰ ਕੌਰ ਨੇ ਸਿਰ ਉੱਚਾ ਕੀਤਾ ਹੈ ਉਸ ਔਰਤ ਦੇ ਥੱਪੜ ਮਾਰ ਕੇ, ਜੋ ਕਿ ਕਿਸਾਨ ਔਰਤਾਂ ਨੂੰ 100-100 ਰੁਪਏ ਦਿਹਾੜੀ ਤੇ ਆਈਆਂ ਹੋਈਆਂ ਔਰਤਾਂ ਕਹਿੰਦੀ ਸੀ। ਤੁਹਾਡੇ ਇਸ ਬਾਰੇ ਕੀ ਕਹਿਣਾ ਹੈ, ਜਰੂਰ ਕਮੈਂਟ ਕਰਨਾ। ਕਿ ਤੁਸੀਂ ਇਸ ਸਿੰਘ ਦੀਆਂ ਗੱਲਾਂ ਦੇ ਨਾਲ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ, ਨਹੀਂ ਨੋ ਟਾਈਪ ਕਰਨਾ ਤੇ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਕੁਲਵਿੰਦਰ ਕੌਰ ਜੀ, ਅੱਜ ਸਾਰੇ ਕਿਸਾਨਾਂ ਦੀਆਂ ਧੀਆਂ ਤੇ ਬੇਟੀਆਂ ਤੇ ਪੰਜਾਬ ਦੀਆਂ ਬੇਟੀਆਂ ਤੈਨੂੰ ਸਲੂਟ ਕਰਦੀਆਂ। Proud of you. ਤੂੰ ਉਹ ਕੰਮ ਕੀਤਾ ਹੈ, ਇੱਕ ਟਕੇ ਟਕੇ ਨੂੰ ਵਿਕਣ ਵਾਲੀ ਇਹਨੂੰ ਰਣੌਤ ਨੂੰ ਦੱਸ ਦਿੱਤਾ ਹੈ ਕਿ ਤੁਸੀਂ ਟਕੇ ਟਕੇ ਲਈ ਜਿਸਮ ਫਰੋਸ਼ੀ ਕਰਨ ਵਾਲੀ ਹੈ। ਅਸੀਂ ਮਾਈ ਭਾਗੋ ਦੀਆਂ ਤੇ ਬੀਬੀ ਸ਼ਰਨ ਕੌਰ ਦੀਆਂ ਵਾਰਸਾਂ, ਇਹ ਤੁਸੀਂ ਟਕੇ ਟਕੇ ਨੂੰ ਵਿਕਦੀਆਂ ਜੇ। ਅੱਜ ਸ਼ਹੀਦ ਭਾਈ ਊਧਮ ਸਿੰਘ ਦਾ ਇਤਿਹਾਸ ਦੁਹਰਾਇਆ ਹੈ। ਇੱਕ ਤੂੰ ਚਪੇੜ ਨਹੀਂ ਮਾਰੀ, ਔਕਾਤ ਦੱਸੀ ਆ ਭਾਰਤ ਦੇ ਲੋਕਾਂ ਨੂੰ ਜਿਹੜੇ ਧੀਆਂ ਭੈਣਾਂ ਉੱਤੇ ਗਲਤ ਸਵਾਲ ਕਰਦੇ ਨੇ। ਤੂੰ ਪੰਜਾਬ ਦੀ ਉਹ ਹਰ ਕਿਸਾਨ ਦੀ ਬੇਟੀ ਤੇ ਧੀ ਦੇ ਅੱਜ ਦਿਲ ਜਿੱਤਿਆ, ਤੈਨੂੰ ਸਲੂਟ ਆ। ਪਰ ਇੱਕ ਮੇਰੀ ਤੁੱਛ ਜਿਹੀ ਭੇਟਾ ਹੈ, 5 ਲੱਖ ਰੁਪਈਆ। ਇਹ ਮੈਂ ਤੈਨੂੰ ਇਹ ਨਹੀਂ ਵੀ ਕੋਈ ਜੋ ਤੂੰ ਕੀਤਾ ਇਹਦੀ ਕੀਮਤ ਨਹੀਂ, ਇੱਕ ਮੈਂ ਸ਼ਰਧਾ ਦੇ ਨਾਲ ਇਹ ਤੈਨੂੰ ਭੇਟਾ ਕਰ ਰਿਹਾ, ਇਹ ਜ਼ਰੂਰ ਪ੍ਰਵਾਨ ਕਰ ਲਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।